ਇਹਦੇ ਅਗਲੇ ਪੰਨੇ ਤੇ ਲਿਖਿਆ ਆ ਵੀ ਜਦੋਂ ਅੰਮ੍ਰਿਤ ਸੰਸਾਰ ਅੰਮ੍ਰਿਤ ਤਿਆਰ ਹੋਇਆ ਨਾ,
ਹਾਂਜੀ,
ਸ਼੍ਰੀ ਸਤਿਗੁਰ ਸਤਨਾਮ ਰਹਿਓ ਕਰਤਾ ਪੁਰਖ ਉਚਾਰ, ਅਕਾਲ ਅਕਾਲੈ ਜਾਪ ਕਰ ਤੋਰੀ ਕਿਰਪਾ ਨਿਜ ਧਾਰ।
ਹੂੰ।
ਲਓ, ਉਹਦੇ ਵਿੱਚ ਜਿਹੜੀ ਇਹ ਵੀ ਕਰਦ ਕਹਿੰਦੇ ਵੀ ਕਰਦ ਜਿਹੜੀ ਸੀ, ਜਿਹੜੀ ਦੇਵੀ ਤੋਂ ਪ੍ਰਾਪਤ ਹੋਈ ਸੀ, ਉਹ ਸਰਬਲੋਹ ਦੇ ਖੰਡੇ ਵਿੱਚ ਧਰ ਦਿੱਤੀ ਤੇ ਜਲ ਮਦ ਆਨ ਮਠਾਈ ਪਾਈ ਤੇ ਉਹਦੇ ਵਿੱਚ ਕੋਈ ਮਿੱਠੀ ਚੀਜ਼ ਪਤਾਸੇ ਪਾਏ ਗਏ, ਖੰਡੇ ਦੀ ਪੌਲ ਤਿਆਰ ਕਰਵਾਈ ਗਈ। ਠੀਕ ਹੈ ਜੀ। ਭਾਜੀ, ਇਹ 'ਚ ਬਹੁਤ ਜ਼ਰੂਰੀ ਗੱਲ ਸੀ ਜਿਹੜੀ ਜਿਹੜਾ ਵਿਸ਼ੇਸ਼ ਧਿਆਨ ਮੰਗਦੀ ਆ, ਉਹ ਇਹ ਆ, ਚੌਪਈ ਆ ਜੀ ਛਿਹੱਤਰ ਛਿਹੱਤਰ ਪੰਨੇ ਦੇ ਉੱਤੇ, ਪ੍ਰਥਮ ਭਗਉਤੀ ਵਾਰ ਜੋ ਪੌੜੀ, ਪੜ ਪ੍ਰਥਮੇ ਆਪ ਸਤਿਗੁਰ ਜੋੜੀ, ਨੌ ਪਾਤਸ਼ਾਹੀਆਂ ਪਾਤਸ਼ਾਹੀਆਂ ਲਿਓ ਧਿਆਇਨ ਧਿਆਏ, ਅਬ ਦਸ਼ ਅੱਜ ਦਸਮਨ ਅਬ ਦਸਮਨ ਪਰ ਹੋਏ ਸਹਾਏ, ਬਹੁੜ ਸਵਈਏ ਬੱਤੀ ਉਚਾਰੇ, ਸ਼੍ਰੀ ਸਤਿਗੁਰ ਸ੍ਰੀ ਮੁਖੋਂ ਸਵਾਰੇ, ਤੇਜ ਤੇਜ ਜੋ ਚੰਡੀ ਬਾਣੀ, ਸੋ ਪਾਹੁਲ ਇਹ ਮਧੈ ਠਾਣੀ। ਭਾਜੀ, ਇੱਥੇ ਪਹਿਲਾਂ ਪ੍ਰਿਥਮ ਭਗਉਤੀ ਵਾਰ ਜੋ ਪੌੜੀ, ਜਿਹੜੀ ਚੰਡੀ ਦੀ ਵਾਰ ਆ, ਉਹਦੀ ਪਹਿਲੀ ਪੌੜੀ ਜਿਹੜੀ ਆ ਸ਼੍ਰੀ ਪ੍ਰਥਮ ਭਗਉਤੀ ਸਿਮਰ ਕੇ ਉਹ ਪੜ੍ਹੀ ਗਈ। ਫਿਰ ਨੌ ਪਾਤਸ਼ਾਹੀਆਂ, ਉਹਦੇ ਵਿੱਚ ਕਿਉਂਕਿ ਨੌ ਪਾਤਸ਼ਾਹੀਆਂ ਦੇ ਨਾਂ ਨੇ, ਅਬ ਦਸਮਨ ਪਰ ਹੋਏ ਸਹਾਈ, ਫਿਰ ਦਸਵੇਂ ਪਾਤਸ਼ਾਹ ਨੇ ਉਹ ਨੌ ਪਾਤਸ਼ਾਹੀਆਂ ਦੇ ਨਾਂ ਪੜ੍ਹੇ ਗਏ। ਬਹੁੜ ਸਵਈਏ ਚਾਰੇ।
ਇੱਕ ਮਿੰਟ ਭਾਜੀ, ਮੈਂ ਆਹ ਗੱਲ ਕਲੀਅਰ ਕਰ ਦਵਾਂ। ਭਾਜੀ, ਮੈਂ ਮਾੜੀ ਜੀ ਗੱਲ ਕਲੀਅਰ ਕਰਨੀ ਚਾਹੁੰਦਾ ਕਿ ਨੌ ਪਾਤਸ਼ਾਹੀਆਂ ਲਓ ਧਿਆਏ, ਉਹ ਇਹ ਕਹਿ ਰਿਹਾ ਰਤਨ ਸਿੰਘ ਭੰਗੂ ਕਹਿ ਰਿਹਾ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹੀਆਂ ਨੇ ਨੌ ਨੂੰ ਯਾਦ ਕਰ ਲਿਆ, ਅਬ ਦਸਮਨ ਪਰ ਹੋਈ ਸਹਾਈ ਹੋਈ, ਜਿਹੜੀ ਚੰਡੀ ਆ, ਜਿਹੜੀ ਪ੍ਰਿਥਮ ਭਗੌਤੀ ਆ, ਉਹ ਮੇਰੇ ਉੱਤੇ ਸਹਾਈ ਹੋ ਗਈ।
ਹਾਂਜੀ,
ਇਹ ਇਸ ਤਰ੍ਹਾਂ ਅਰਥ ਕਰ ਰਿਹਾ।
ਚਲੋ ਇਦਾਂ ਰੱਖ ਲਓ।
ਹਾਂਜੀ, ਇਹਨੇ ਇਦਾਂ ਹੀ ਕੀਤੇ ਆ, ਅਬ ਦਸਮਨ ਪਰ ਹੋਈ ਸਹਾਈ, ਕਿਉਂਕਿ ਉਹ ਖੁਦ ਕਹਿ ਰਹੇ ਆ।
ਠੀਕ ਹੈ ਜੀ।
ਹਾਂਜੀ, ਚਲੋ ਅੱਗੇ।
ਅੱਛਾ, ਬਹੁੜ ਸਵਈਏ ਬੱਤੀ ਉਚਾਰੇ,
ਹੂੰ।
ਸ਼੍ਰੀ ਸਤਿਗੁਰ ਸ੍ਰੀ ਮੁਖੋਂ ਸਵਾਰੇ, ਫਿਰ ਬੱਤੀ ਸਵਈਏ ਪੜ੍ਹੇ ਗਏ।
ਹੂੰ।
ਤੇਜ ਤੇਜ ਜੋ ਚੰਡੀ ਬਾਣੀ, ਸੋ ਪਾਹੁਲ ਇਹ ਮਧੈ ਠਾਣੀ। ਭਾਜੀ, ਹੁਣ ਸਾਨੂੰ ਇਹ ਦੱਸਿਆ ਜਾਏ ਵੀ ਇੱਥੇ ਪੰਜ ਬਾਣੀਆਂ ਕਿੱਧਰ ਚਲੀਆਂ ਗਈਆਂ,
ਬਿਲਕੁਲ।
ਜਿਨ੍ਹਾਂ ਤੋਂ ਬਿਨਾਂ ਅੰਮ੍ਰਿਤ, ਕਹਿੰਦੇ ਨਾ ਵੀ ਪੰਜਾਂ ਬਾਣੀਆਂ ਦਾ ਕੀ ਕਰਾਂਗੇ, ਇਹ ਬਚਿੱਤਰ ਨਾਟਕ ਦੀਆਂ ਤਿੰਨ ਬਾਣੀਆਂ ਕਿਉਂ ਕੀ ਬਣੂ, ਜੇ ਬਚਿੱਤਰ ਨਾਟਕ ਛੱਡਦੇ ਆ ਤਾਂ ਨਿਤਨੇਮ ਦਾ ਕੀ ਬਣੂਗਾ, ਪੰਜਾਂ ਬਾਣੀਆਂ ਦਾ ਕੀ ਬਣੂਗਾ, ਅੰਮ੍ਰਿਤ ਕਿਵੇਂ ਤਿਆਰ ਹੋਊਗਾ? ਅੰਮ੍ਰਿਤ ਤਿਆਰ ਕੀਤਾ ਹੈ ਚੰਡੀ ਨੇ,
ਹੂੰ।
ਕਰਦ ਚੰਡੀ ਦੇ ਰਹੀ ਆ, ਕਸ਼ਹਿਰਾ ਚੰਡੀ ਦੇ ਰਹੀ ਆ, ਮਿੱਠਾ ਇੰਦਰ ਪਾ ਰਿਹਾ ਆ, ਤੇ ਚੰਡੀ ਦੀ ਵਾਰ ਪੜ੍ਹ ਕੇ ਅੰਮ੍ਰਿਤ ਤਿਆਰ ਹੋ ਰਿਹਾ ਹੈ।